ਅੰਦਰ ਲੈ ਜਾਓ ਅੰਦਰ।
faridkot ਦੇ ਭੋਲੂਵਾਲਾ ਰੋਡ ਤੇ ਇੱਕ ਟਰੱਕ ਦੀ ਚਪੇਟ ਵਿੱਚ ਆਉਣ ਨਾਲ ਇੱਕ ਪੰਜ ਸਾਲ ਦੇ ਮਾਸੂਮ ਬੱਚੇ ਦੀ ਮੌਤ ਹੋਣ ਦੀ ਦਰਦਨਾਕ ਘਟਨਾ ਸਾਹਮਣੇ ਆਈ। ਜਾਣਕਾਰੀ ਮੁਤਾਬਕ ਭੋਲੂਵਾਲਾ ਰੋਡ ਤੇ ਪੈਂਦੇ ਰੇਲਵੇ ਟਰੈਕ ਤੇ ਸਪੈਸ਼ਲ ਟ੍ਰੇਨ ਤੇ ਲੋਡਿੰਗ ਦਾ ਕੰਮ ਚੱਲ ਰਿਹਾ ਸੀ ਅਤੇ ਉਸ ਜਗ੍ਹਾ ਟਰੱਕਾਂ ਦਾ ਆਉਣ ਜਾਣ ਲੱਗਾ ਹੋਇਆ ਸੀ। ਇਸੇ ਦੌਰਾਨ ਇੱਕ ਪੰਜ ਸਾਲਾ ਬੱਚਾ ਆਪਣੀ ਨਾਨੀ ਨਾਲ ਜਾ ਰਿਹਾ ਸੀ ਕਿ ਪਿੱਛੋਂ ਆ ਰਹੇ ਟਰੱਕ ਦੇ ਪਿਛਲੇ ਟਾਇਰ ਥੱਲੇ ਆ ਕੇ ਕੁਚਲਿਆ ਗਿਆ, ਜਿਸ ਕਾਰਨ ਉਸ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ। ਟਰੱਕ ਚਾਲਕ ਘਟਨਾ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੱਚੇ ਦਾ ਅੱਜ ਪੰਜਵਾਂ ਜਨਮ ਦਿਨ ਸੀ ਅਤੇ ਉਹ ਆਪਣੇ ਨਾਨਕੇ ਰਹਿੰਦਾ ਸੀ, ਪਰ ਅੱਜ ਜਨਮ ਦਿਨ ਮਨਾਉਣ ਲਈ ਆਪਣੀ ਨਾਨੀ ਦੇ ਨਾਲ ਮਾਤਾ-ਪਿਤਾ ਦੇ ਘਰ ਆਇਆ ਸੀ, ਪਰ ਇਸ ਘਟਨਾ ਦਾ ਸ਼ਿਕਾਰ ਹੋ ਗਿਆ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ।
ਸੰਜੂ।
ਕੀ ਹੁਆ?
ਆ ਗੱਡੀ ਦੇ ਥੱਲੇ ਆ ਗਿਆ ਜੀ। ਪੰਜ ਸਾਲ।
ਅੱਜ ਉਹਦਾ ਜਨਮ ਦਿਨ ਸੀਗਾ ਜੀ।
ਅੱਜ ਹੈਪੀ ਬਰਥਡੇ ਸੀਗਾ।
ਮੰਮੀ ਮੰਮੀ ਨਾਲ ਜਾ ਰਹੇ ਸੀ?
ਹਾਂਜੀ।
ਮਾਂ ਨਾਲ ਉਂਗਲ ਫੜ ਕੇ ਜਾ ਰਿਹਾ ਸੀ।
ਗੱਡੀ ਅਨਮੋਲ ਜੀ। ਹਾਂਜੀ, ਪਹਿਲੀ ਚ ਜੀ।
ਮੇਰਾ ਨਾਮ ਸੋਨੂ ਹੈ ਜੀ। ਵੱਡੇ ਬਈ ਡਰਾਈਵਰ ਦੀ ਗਲਤੀ ਹੈ, ਟਰੱਕ ਚਲਾ ਰਹੇ ਸੀ, ਸਪੈਸ਼ਲ ਇੱਥੇ ਲੱਗੀ ਹੋਈ ਹੈ ਜੀ। ਜਵਾਕ ਆਪਦੀ ਨਾਨੀ ਨਾਲ ਜੀ, ਜਵਾਕ ਆਪਦੀ ਨਾਨੀ ਨਾਲ ਮੰਮੀ ਨਾਲ ਕੁਛ ਲੈਣ ਚੱਲਿਆ ਸੀਗਾ ਇੱਥੋਂ ਜੀ। ਟਰੱਕ ਵਾਲਾ ਤੇਜ਼ ਸਪੀਡ 'ਚ ਲੈ ਕੇ ਆਇਆ ਜਵਾਕ ਨੂੰ, ਆ ਤੁਹਾਡੇ ਸਾਹਮਣੇ ਆ ਜੀ, ਮਿੱਧਿਆ ਪਿਆ ਜਵਾਕ ਜੀ। ਜਵਾਕ ਦਾ ਅੱਜ ਵਿਚਾਰੇ ਦਾ ਜਨਮ ਦਿਨ ਵੀ ਸੀਗਾ ਜੀ, ਜਿਹੜਾ ਕਿ ਮੰਨ ਗਿਆ ਵਿਚਾਰੇ ਦਾ ਜਨਮ ਦਿਨ ਹੀ। ਬਾਕੀ ਰਹਿੰਦੀ ਗੱਲ ਹੀ, ਤੁਸੀਂ ਆਪ ਵੇਖੋ ਜੀ, ਕੈਮਰੇ ਦੇ ਵਿੱਚ ਲਿਆਓ ਜਿਹੜੀ ਗੱਲ ਹੈਗੀ ਆ ਜੀ। ਇਨਸਾਫ ਦਿੱਤਾ ਜਾਵੇ ਜਿਹੜਾ ਹੋ ਸਕਦਾ, ਇਹਨਾਂ ਸਾਡਾ ਇਨਸਾਫ ਬਣਨਾ ਚਾਹੀਦਾ ਜੀ। ਬਾਕੀ ਜਿੱਥੋਂ ਤੱਕ ਦੇਖਿਆ ਜਾਵੇ, ਬਾਕੀ ਬੱਚਿਆਂ ਵਾਸਤੇ ਕਹਿੰਦੇ ਆ ਜੀ, ਇਹ ਸਪੈਸ਼ਲ ਵੀ ਇੱਥੋਂ ਬੰਦ ਕਰਾਈ ਜਾਵੇ ਜਾਂ ਫਿਰ ਕੋਈ ਨਸ਼ੇੜੀਆ ਪਤੇੜੀਆ ਟਰੱਕ ਨਾ ਚਲਾਵੇ ਜੀ, ਸਮਝਦਾਰ ਕੋਈ ਚਲਾਵੇ ਜੀ, ਜਿਹੜੀ ਗੱਲ ਕਹਿਣ ਵਾਲੀ ਹੈਗੀ ਜੀ।
ਇਹ ਸਪੈਸ਼ਲ ਲੱਗੀ ਹੋਈ ਸੀ ਜੀ ਤੇ ਟਰੱਕਾਂ ਦੀ ਵੇਖਦੇ ਹੋ ਤੁਸੀਂ ਪਲੇਠੀ ਹੈਗੀ ਹੈ ਰੇਲਵੇ ਦੀਆਂ ਲਾਈਨਾਂ ਨਾਲ। ਬੱਚਾ ਸੀ ਪੰਜ ਸਾਲ ਦਾ, ਅਨਮੋਲ ਇਹਦਾ ਨਾਂ ਸੀ। ਇਹਦਾ ਅੱਜ ਦਾ ਹੀ ਜਨਮ ਦਿਨ ਸੀ, ਰਾਜਸਥਾਨ ਤੋਂ ਛੁੱਟੀਆਂ ਕੱਟਣ ਆਇਆ ਸੀ ਜੀ। ਇਹ ਟਰੱਕ ਦੇ ਪਿਛਲੇ ਟਾਇਰ ਹੇਠ ਆ ਗਏ ਜਿਹਨਾਂ ਡੈਥ ਹੋ ਗਈ।
ਕੀ ਕਾਰਵਾਈ ਕੀਤੀ ਜਾਊਗੀ?
ਉਹ ਲਾਪਰਵਾਹੀ ਦਾ ਜਿਹੜਾ ਕੇਸ ਦਰਜ ਕਰਕੇ ਜੀ ਇਹਦੇ ਤੇ ਕੀਤਾ ਜਾਊਗਾ ਟਰੱਕ ਡਰਾਈਵਰ ਤੇ। ਜੀ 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 ਮੌਕੇ ਤੋਂ ਫਰਾਰ ਆ, ਟਰੱਕ ਹੈਗਾ ਜੀ ਇੱਥੇ ਤੇ ਪੁਲਿਸ ਆ ਗਈ, ਜੀਆਰਪੀ ਵਗੈਰਾ, ਜੁਰਿਸਡਿਕਸ਼ਨ ਜਿਹੜੀ ਹੈ ਜੀਆਰਪੀ ਦੀ ਪੈਂਦੀ ਹੈ।
ਟਰੱਕ ਡਰਾਈਵਰ ਫੜਿਆ ਗਿਆ, ਚਲਾ ਗਿਆ ਜੀ?